ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mehra Dairy farm ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਮਜ਼ੇ 'ਚ ਹੋਵੋਗੇ। ਅੱਜ ਤਿੰਨ ਦਿਨ ਤੋਂ ਪੈ ਰਿਹਾ ਸੀ, ਪਿਛਲੇ ਤਿੰਨ ਦਿਨਾਂ ਤੋਂ ਮੀਂਹ। ਅੱਜ ਧੁੱਪ ਨਿਕਲੀ ਬਹੁਤ ਵਧੀਆ। ਅਤੇ ਤਿੰਨ ਦਿਨਾਂ ਤੋਂ ਆਪਾਂ ਇਹਨੂੰ ਜਿਹੜਾ ਕੱਚੇ ਥਾਂ 'ਤੇ ਨਹੀਂ ਸੀ ਬੱਧਾ, ਅੱਜ ਕੱਚੇ ਥਾਂ 'ਤੇ ਬੱਧਾ। ਬੜਾ ਖੁਸ਼ ਹੋ ਕੇ ਬੈਠੀ ਆ, ਗਾਲਾਂ ਦਈ ਆ ਕਰਨ। ਅਤੇ ਆਹ ਜਿਹੜੀ ਧੁੱਪ ਆ ਹੁਣ ਥੋੜ੍ਹੀ ਇਹਨੂੰ ਆਈ, ਇਹ ਤਕਰੀਬਨ ਦਸ ਤੋਂ ਪੰਦਰਾਂ ਮਿੰਟ ਬਾਅਦ ਆ ਧਰੇਕ ਦੀ ਛਾਂ ਜਿਹੜੀ ਵਧੀਆ ਤਰੀਕੇ ਨਾਲ ਇੱਥੇ ਸਾਰੇ ਆ ਜਾਣੀ। ਅਤੇ ਬੜੇ ਮਜ਼ੇ ਨਾਲ ਫਿਰ ਸਾਰੀ ਦਿਹਾੜੀ ਇੱਥੇ ਬੈਠੀ ਰਹੂਗੀ ਧਰੇਕ ਦੀ ਛਾਵੇਂ। ਰੁੱਖ ਦੀ ਛਾਂ ਹਮੇਸ਼ਾ ਹੀ ਠੰਡੀ ਹੁੰਦੀ ਆ, ਬੜੇ ਮਜ਼ੇ ਨਾਲ ਬੈਠੀ ਰਹਿੰਦੀ ਆ। ਤਿੰਨ ਦਿਨ ਤੋਂ ਆਪਾਂ ਇਹਨੂੰ ਕੱਚੇ ਥਾਂ 'ਤੇ ਬੱਧਾ ਨਹੀਂ ਸੀ, ਚਿੱਕੜ ਜਿਹਾ ਸੀ। ਹੁਣ ਥਾਂ ਥੋੜ੍ਹਾ ਨੋਰਮਲ ਹੋਇਆ ਅਤੇ ਬੈਠੀ ਆ, ਗਾਲਾਂ ਕਰਨ ਦੀ ਆ। ਅਤੇ ਫੀਡਿੰਗ ਇਹਦੀ ਤਿੰਨ ਟਾਈਮ ਚੱਲ ਰਹੀ ਆ। ਫੀਡਿੰਗ ਤੁਹਾਨੂੰ ਦੱਸਿਆ ਸੀ, ਤਿੰਨ ਟਾਈਮ ਆਪਾਂ ਪਾਉਂਦੇ ਹਾਂ ਤੂੜਾ। ਹਰਿਆ ਆਪਾਂ ਕਦੀ ਪਾਇਆ ਨਹੀਂ ਅਤੇ ਹਰਿਆ ਦਾ ਆਪਾਂ ਨੂੰ ਮਜ਼ਾ ਨਹੀਂ ਆਉਂਦਾ ਹਰੇ ਦਾ। ਹਰਿਆ ਕਾਫੀ ਕੋਸਟ ਮਹਿੰਗੀ ਪੈਂਦੀ ਹਰੇ ਦੀ, ਤਾਂ ਕਰਕੇ ਇਹਨੂੰ ਤੂੜਾ ਅਤੇ ਦਾਣਾ ਆਪਾਂ ਪਾ ਰਹੇ ਹਾਂ। ਅਤੇ ਸਤਾਰਾਂ ਮਹੀਨੇ ਦੀ ਏਜ ਹੋ ਗਈ, ਮਿਹਨਤ ਕਰ ਰਹੇ ਹਾਂ ਅਤੇ ਉਮੀਦ ਕਰਦੇ ਹਾਂ ਛੇਤੀ ਪ੍ਰੈਗਨੈਂਟ ਹੋਊਗੀ ਅਤੇ ਛੇਤੀ ਆਪਣਾ ਬੱਚਾ ਦੇ ਕੇ ਅਤੇ ਦੁੱਧ 'ਤੇ ਆਊਗੀ। ਆਹ ਧਰੇਕ ਦੀ ਛਾਂ ਜਿਹੜੀ ਇਹ ਬਸ ਸ਼ਾਮ ਪੰਜ ਛੇ ਵਜੇ ਤੱਕ ਇੱਥੇ ਰਹੂਗੀ ਅਤੇ ਵਧੀਆ ਤਰੀਕੇ ਨਾਲ ਫਿਰ ਬੈਠੀ ਰਹੂਗੀ। ਇੱਥੇ ਹੀ ਆਪਾਂ ਇਹਨੂੰ ਫੀਡਿੰਗ ਕਰ ਦੇਣੀ ਡੱਬੇ 'ਚ। ਧੰਨਵਾਦ ਜੀ।